ਦੁੱਧ ਚੋਣ ਵਾਲੀ ਮਸ਼ੀਨ ਹੈ।
ਹੂੰ
ਇਹ ਸਿੰਗਲ ਬਕਟ ਮਸ਼ੀਨ ਹੈ ਜੀ, ਇੱਕ ਡੰਗਰ ਇੱਕ ਟਾਈਮ ਤੇ ਖਾਲੀ ਕਰੂਗੀ। ਇਹ ਮੱਝਾਂ ਚੋਣ ਵਾਸਤੇ ਬਣੀ ਹੈ।
ਹੂੰ
ਇਹ ਮਸ਼ੀਨ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਹੈ, 24 ਘੰਟਿਆਂ ਜਾ ਕੇ ਮੁੰਡਾ ਘਰੇ ਆ ਕੇ ਠੀਕ ਕਰਕੇ ਜਾਊ।
ਜੀ,
ਇਹ ਜਿਹੜੀ ਆਮ ਲੋਕਲ ਬਾਜ਼ਾਰ 'ਚ ਮਿਲਦੀ ਹੈ ਜੀ, ਉਹ 202 ਗ੍ਰੇਡ ਦੀ ਹੁੰਦੀ ਹੈ ਜੀ, ਇਹ 304 ਫੂਡ ਗ੍ਰੇਡ ਦੀ ਹੈ ਜੀ, 40,000 ਦੀ।
ਹਾਂ ਹਾਂ, ਠੀਕ ਹੈ ਜੀ। ਇਹ 40,000 ਦੱਸੀ ਆ ਵੀ। ਹਾਂ ਜੀ ਜੀ, ਹਾਂ ਜੀ ਜੀ, ਹਾਂ
ਇਹ ਸਰ ਆਪਣਾ ਮੋਬਾਈਲ ਮਸ਼ੀਨ ਕਹਿ ਦਿੰਦੇ ਆ ਜਿਹਨੂੰ ਆਪਾਂ, ਹਾਂਜੀ, ਟਰੋਲੀ ਵਾਲੀ। 1 HP power ਆ ਮੋਟਰ ਦੀ। ਇਹ ਉਸ ਤੋਂ ਅੱਗੇ ਬਕਟ ਆ ਗਿਆ 27 ਲੀਟਰ ਦਾ ਸਟੇਨਲੈਸ ਸਟੀਲ ਦਾ। ਤੇ ਆਪਾਂ ਐਕਸਟੈਂਸ਼ਨ ਆ, ਇੱਕ ਬਕਟ ਜਿਵੇਂ ਹੈਗਾ ਐਟ ਏ ਟਾਈਮ ਇਹਨੂੰ ਡਬਲ ਬਕਟ ਕਰਕੇ ਦੋ ਐਨੀਮਲ ਦੀ ਆਪਾਂ ਮਿਲਕਿੰਗ ਐਟ ਏ ਟਾਈਮ ਇੱਕ ਬੰਦਾ ਇੱਥੇ ਕਰ ਸਕਦਾ।
ਕਰ
ਅੱਜ ਵੀ ਅਗਰ ਕਿਸੇ ਫਾਰਮਰ ਨੇ ਬੁੱਕ ਕਰਾਉਣੀ ਆ ਤਾਂ 3000 ਤੋਂ 4000 ਰੁਪਈਆ ਇੱਥੇ ਡਿਸਕਾਊਂਟ ਆ। ਮੈਂ ਕਮਿਟਮੈਂਟ ਕਰਦਾ ਤੁਹਾਡੇ ਨਾਲ, ਅੱਜ 27 ਤਰੀਕ ਆ, ਆਪਾਂ ਇਹ 30 ਤਰੀਕ ਤੱਕ ਇਹਨੂੰ ਆਪਾਂ ਕੰਟੀਨਿਊ ਕਰ ਲਾਂਗੇ।
ਜੀ।
ਆਪਣੀ ਇਹ ਦੁੱਧ ਚੋਣ ਵਾਲੀ ਮਸ਼ੀਨ ਹੈ, ਤੁਸੀਂ ਇਹਦੇ ਨਾਲ ਗਾਵਾਂ ਮੱਝਾਂ ਦੋਨੋਂ ਹੀ ਚੋ ਸਕਦੇ ਹੋ।
ਅੱਛਾ ਅੱਛਾ ਜੀ,
20,000 ਰੁਪਏ ਪੰਜਾਬ ਸਰਕਾਰ ਇਹਦੇ ਤੇ ਸਬਸਿਡੀ ਦੇ ਰਹੀ ਹੈ। ਜਿਹੜਾ ਪੰਪ ਹੈ ਉਹ ਵੱਡਾ ਹੈ।
ਅੱਛਾ ਜੀ,
ਨਾਰਮਲ ਮਾਰਕੀਟ ਦੇ ਵਿੱਚ ਤੁਹਾਨੂੰ ਐਡਾ ਵੱਡਾ ਪੰਪ ਸਿੰਗਲ can ਨਾਲ ਘੱਟ ਮਿਲਦਾ।
ਠੀਕ ਹੈ ਜੀ, ਠੀਕ ਹੈ ਜੀ।
0.75 HP ਦਾ ਪੰਪ ਦਿੱਤਾ ਇਹਦੇ ਵਿੱਚ, 25 ਲੀਟਰ ਦੀ ਕੈਨੀ ਆ, ਸਾਰੀ ਸਟੀਲ ਦੀ ਮਸ਼ੀਨ ਹੈ ਜੀ, ਟੋਟਲੀ ਸਟੀਲ। ਤੁਸੀਂ ਨਾਰਮਲ ਦੇਖਿਆ ਹੋਵੇਗਾ ਲੋਹੇ ਵਾਲੀ ਬੋਡੀ ਹੁੰਦੀ ਹੈ, ਸਾਡੀ ਸਾਰੀ ਟੋਟਲੀ ਮਸ਼ੀਨ ਸਟੀਲ ਦੀ ਬਣੀ ਹੋਈ ਹੈ।
ਟੋਟਲੀ ਸਟੀਲ ਆ ਜੀ।
ਕਾਊ ਮਿਲਕਿੰਗ ਔਰ ਬਫੈਲੋ ਮਿਲਕਿੰਗ ਦੋਨਾਂ ਦੀ ਹੋ ਜਾਂਦੀ ਹੈ ਇਹਦੇ ਵਿੱਚ। ਅਸੀਂ 25 ਚ ਦੇ ਰਹੇ ਹਾਂ ਸਰ।
25 ਚ ਦੇ। ਅੱਜ ਪਸ਼ੂ ਪਾਲਣ ਮੇਲੇ ਦੇ ਉੱਤੇ ਆਪਾਂ ਖੇਤੀਬਾੜੀ ਯੂਨੀਵਰਸਿਟੀ ਜਿਹੜਾ ਕਿਸਾਨ ਮੇਲਾ ਕਰਵਾਉਂਦੀ ਆ, ਉਹਦੇ ਉੱਤੇ ਬਹੁਤ ਹੀ ਅਟਰੈਕਟਿਵ ਮੇਲਾ ਜਿਹੜਾ ਹੁੰਦਾ ਆ, ਉਹ ਮੇਲਾ ਹੁੰਦਾ ਆ ਪਸ਼ੂ ਪਾਲਣ ਮੇਲਾ। ਉਹ ਜਗਮੋਹਨ ਇੰਡਸਟਰੀਜ਼ ਵਾਲੇ ਸਭ ਤੋਂ ਪਹਿਲਾਂ ਟੱਕਰੇ ਆ ਮੇਲੇ ਦੇ ਉੱਤੇ।
ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ
ਬਾਈ ਮਾੜਾ ਦੱਸੋ ਜੀ ਦੁੱਧ ਚੋਣ ਵਾਲੀਆਂ ਮਸ਼ੀਨਾਂ ਦੇ ਬਾਰੇ।
ਬਾਈ ਜੀ? ਸਾਡੀ ਫਰਮ ਦਾ ਨਾਮ ਹੈਗਾ ਜੀ ਜਗਮੋਹਨ ਇੰਡਸਟਰੀ।
ਜੀ
ਅਸੀਂ ਪਿਛਲੇ 33 ਸਾਲਾਂ ਤੋਂ ਇਸ ਫੀਲਡ 'ਚ ਕੰਮ ਕਰ ਰਹੇ ਹਾਂ ਜੀ।
ਜੀ, ਵਾਹ ਜੀ ਵਾਹ।
ਮੈਂ ਤੀਜੀ ਪੀੜ੍ਹੀ ਹਾਂ ਜੀ। ਹਾਂਜੀ, ਤੇ ਅਸੀਂ ਵੀਰ ਜੀ ਦੁੱਧ ਚੋਣ ਵਾਲੀ ਮਸ਼ੀਨਾਂ ਤੋਂ ਲੈ ਕੇ ਦੁੱਧ ਦਾ ਬਾਏ ਪ੍ਰੋਡਕਟ ਬਣਾਉਣ ਵਾਲੀਆਂ ਮਸ਼ੀਨਾਂ ਬਣਾਉਂਦੇ ਵੀ ਹਾਂ ਤੇ ਟਰੇਡਰ ਵੀ ਹਾਂ ਜੀ।
ਅੱਛਾ, ਹਾਂਜੀ, ਹਾਂ ਹਾਂ ਹਾਂ, ਠੀਕ ਹੈ ਜੀ।
ਜਿਹੜੀ ਇਹ ਮਸ਼ੀਨ ਕੋਲੇ ਆਪਾਂ ਖੜੇ ਹਾਂ ਜੀ, ਇਹ ਦੁੱਧ ਚੋਣ ਵਾਲੀ ਮਸ਼ੀਨ ਹੈ।
ਆ ਦਿਖਾਇਓ। ਹੂੰ,
ਇਹ ਸਿੰਗਲ ਬਕਟ ਮਸ਼ੀਨ ਹੈ ਜੀ।
ਠੀਕ ਹੈ ਜੀ,
ਸਿੰਗਲ ਬਕਟ ਦਾ ਮਤਲਬ ਇੱਕ ਡੰਗਰ ਇੱਕ ਟਾਈਮ ਤੇ ਖਾਲੀ ਕਰੂਗੀ ਜੀ।
ਠੀਕ ਹੈ ਜੀ,
ਇਹ ਸਾਡਾ ਸਭ ਤੋਂ ਪ੍ਰੀਮੀਅਮ ਮਾਡਲ ਹੈ ਜੀ। ਇਹ ਸਾਡੀ ਇਟਲੀ ਦੀ ਕੰਪਨੀ ਨਾਲ ਪਾਰਟਨਰਸ਼ਿਪ ਹੈ, ਮਿਲਕ ਰਾਈਟ ਇੰਟਰਪਲਸ, ਇਹ ਕੰਪਨੀ ਇਟਲੀ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਆ ਦਿਖਾ ਦਿਓ। ਅੱਛਾ ਜੀ,
ਇਹਦੇ ਨਾਲ ਸਾਡੀ ਪਾਰਟਨਰਸ਼ਿਪ ਹੈ ਜੀ।
ਠੀਕ ਹੈ ਜੀ,
ਇਹ ਜਾਣੇ ਜਾਂਦੇ ਨੇ ਮੈਸਾਂ ਦੀ ਚੁਆਈ ਲਈ।
ਠੀਕ ਹੈ ਜੀ।
ਆਪਾਂ ਨੂੰ ਸਭ ਤੋਂ ਵੱਡੀ ਦਿੱਕਤ ਪਰੇਸ਼ਾਨੀ ਅੱਜ ਲੇਬਰ ਦੀ ਹੈ ਜੀ, ਲੇਬਰ ਨਹੀਂ ਮਿਲਦੀ ਹੈਗੀ ਫਾਰਮਾਂ ਤੇ।
ਹਾਂ ਹਾਂ,
ਇਹ ਜਿਹੜੀ ਚੁਆਈ ਵਾਲੀ ਮਸ਼ੀਨ ਹੈ ਜੀ, ਇਹ ਮੱਝਾਂ ਚੋਣ ਵਾਸਤੇ ਬਣੀ ਹੈ ਜੀ।
ਹੂੰ, ਠੀਕ ਹੈ ਜੀ। ਆਹ ਵਾਲੀ ਮਸ਼ੀਨ ਜਿਹੜੀ ਹੈ।
ਹਾਂਜੀ, ਇਹ ਜਿਹੜਾ ਮੇਰੇ ਹੱਥ 'ਚ ਹੈ ਜੀ, ਇਹਨੂੰ ਕਲਸਟਰ ਕਹਿੰਦੇ ਨੇ।
ਹੂੰ ਹੂੰ,
ਇਹ ਕਲਸਟਰ ਦਾ weight 2 kilo 850 gram ਹੁੰਦਾ।
ਠੀਕ ਹੈ ਜੀ।
ਵੀ ਜਿਹੜੀ ਕਰੜੀ ਮੱਝ ਦੀ ਧਾਰ ਹੁੰਦੀ ਹੈ ਜੀ, ਉਹਨੂੰ ਥੱਲੇ ਦਾਬ ਦੇ ਕੇ ਇਹਨੇ ਪੂਰੀ ਖਾਲੀ ਕਰਨੀ ਹੈ ਜੀ।
ਹਾਂ, ਅੱਛਾ, ਠੀਕ ਆ,
ਆਮ ਬਾਜ਼ਾਰ 'ਚ ਤੁਹਾਨੂੰ ਬਹੁਤ ਲੋਕਲ ਮਸ਼ੀਨਾਂ ਵਿੱਚ ਮਿਲਦੀਆਂ ਨੇ ਜੀ। ਕੋਈ ਕਹਿੰਦਾ ਮੇਰੇ ਤੋਂ 15 ਦੀ ਲੈ ਜਾਓ, ਕੋਈ ਕਹਿੰਦਾ ਜੀ ਮੇਰੇ ਤੋਂ 20 ਦੀ ਲੈ ਜਾਓ, ਕੋਈ ਕਹਿੰਦਾ ਜੀ 22 ਦੀ ਲੈ ਜਾਓ।
ਹਾਂ, ਹੂੰ,
ਉਹ ਸਾਰੀਆਂ ਵੀ ਜੀ ਚਾਈਨੀਜ਼ ਮਸ਼ੀਨਾਂ ਹੁੰਦੀਆਂ ਨੇ।
ਅੱਛਾ ਜੀ।
ਹਾਂਜੀ, ਉਹਨਾਂ ਦੇ ਲੋਕਲ ਕਲੌ ਲੱਗੇ ਹੁੰਦੇ ਨੇ ਦੇਸੀ।
ਤੁਸੀਂ ਗਾਰੰਟੀ ਵਾਰੰਟੀ ਦਿੰਦੇ ਆ?
ਆਪਣੀ 1 ਸਾਲ ਦੀ ਵਾਰੰਟੀ ਹੁੰਦੀ ਹੈ ਜੀ ਔਨ ਸਾਈਟ।
ਅੱਛਾ ਜੀ।
ਪੰਜਾਬ 'ਚ ਕਿਤੇ ਵੀ ਜੀ ਤੁਹਾਡੀ ਮਸ਼ੀਨ ਜਾਂਦੀ ਹੈ ਸਾਡੀ, 24 ਘੰਟਿਆਂ ਦੇ ਵਿੱਚ ਜੇ ਮਸ਼ੀਨ ਦੇ ਵਿੱਚ ਕੋਈ ਕੰਪਲੇਂਟ ਆਉਂਦੀ ਹੈ, 24 ਘੰਟਿਆਂ ਜਾ ਕੇ ਮੁੰਡਾ ਘਰੇ ਆ ਕੇ ਠੀਕ ਕਰਕੇ ਜਾਊ।
ਹਾਂ ਜੀ, ਪੱਕੀ ਗੱਲ ਆ।
ਆਪਾਂ ਪੰਜਾਬ ਦੀ ਇੱਕੋ ਕੰਪਨੀ ਜਿਹੜੀ ਇਹ ਚੀਜ਼ ਕਹਿੰਦੇ ਆ ਜੀ।
ਉਹਦਾ ਕਾਰਨ ਇਹ ਆ ਕਿ ਮੁੜ ਕੇ ਨਾ ਲੋਕ ਫੋਨ ਵੀ ਕਰਦੇ ਰਹਿ ਜਾਂਦੇ ਆ, ਇੱਥੋਂ ਤੱਕ ਕਿ ਲੋਕੀ ਤਾਂ ਮਸ਼ੀਨਾਂ ਬੁੱਕ ਕਰਾਉਣ ਲਈ ਫੋਨ ਕਰਦੇ ਆ, ਕੋਈ ਗੱਲ ਨਹੀਂ ਸੁਣਦਾ, ਹਨਾ?
ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ, ਬਿਲਕੁਲ। ਅੱਜ ਦੀ ਜਿਹੜੀ ਮਾਰਕੀਟ ਹੈ ਵੀਰ ਜੀ, ਅਸੀਂ ਕੰਮ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਐਕਸਪੋਰਟਰ ਵੀ ਹਾਂ ਜੀ।
ਦਿਖਾਈ ਯਾਰ ਬਾਈ ਜੀ, ਆ ਬੱਕਟ ਕਿੰਨੇ ਕਿੰਨੇ ਕਿਲੋ ਦੀ ਆ ਜਿਹੜੀ ਢੋਲੀ ਆ?
ਇਹ 25 ਲੀਟਰ ਦੀ ਹੈ ਵੀਰ ਜੀ, ਆਪਾਂ ਕੱਢ ਕੇ ਦਿਖਾਉਂਦੇ ਆ ਜੀ।
ਅੱਛਾ ਜੀ, ਅੱਛਾ ਜੀ, ਹਾਂ
ਇਹ ਜਿਹੜੀ ਆਮ ਲੋਕਲ ਬਾਜ਼ਾਰ 'ਚ ਮਿਲਦੀ ਹੈ ਜੀ, ਉਹ 202 ਗ੍ਰੇਡ ਦੀ ਹੁੰਦੀ ਹੈ ਜੀ, ਇਹ 304 ਫੂਡ ਗ੍ਰੇਡ ਦੀ ਹੈ ਜੀ।
ਹਾਂ, ਠੀਕ ਹੈ ਜੀ।
ਜੀ ਜਿਹੜਾ ਸਾਡਾ ਪ੍ਰੀਮੀਅਮ ਮਾਡਲ ਹੈ ਜੀ, ਕਾਓ ਪਲੱਸ ਬਫੈਲੋ ਵਾਲਾ ਜੀ, ਇਹ 40,000 ਰੁਪਏ ਦਾ ਜੀ।
ਹਾਂ, ਇਹ ਦੋਨਾਂ ਤੇ ਕੰਮ ਕਰਦਾ?
ਦੋਨਾਂ ਤੇ ਜੀ। ਇਹ ਵੈਕਿਊਮ ਰੈਗੂਲੇਟਰ ਲੱਗਿਆ ਹੁੰਦਾ, ਆਪਾਂ ਪ੍ਰੈਸ਼ਰ ਨੂੰ ਚੇਂਜ ਕਰਨਾ ਹੁੰਦਾ ਜੀ ਆਪਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪ੍ਰੈਸ਼ਰ ਜਿਹੜਾ ਰੈੱਡ ਨਿਸ਼ਾਨ ਅਸੀਂ ਗੇਜ ਤੇ ਦਿੰਨੇ ਆ ਜੀ, ਇਹ ਕਾਓ ਮਿਲਕਿੰਗ ਵਾਸਤੇ ਹੈ, ਬਫੈਲੋ ਮਿਲਕਿੰਗ ਵਾਸਤੇ 55 ਤੇ ਰੱਖਣਾ ਹੁੰਦਾ ਜੀ।
ਅੱਛਾ ਜੀ, ਹਾਂ, ਠੀਕ ਆ, 55 ਤੇ ਰੱਖਣਾ ਆ।
ਹਾਂਜੀ ਹਾਂ,
ਅੱਛਾ, ਇਹਦੀ ਮੋਟਰ ਜਿਹੜੀ ਕਿੰਨੇ ਪਾਵਰ ਦੀ ਆ?
ਇਹ ਪੌਣੇ HP ਦੀ ਹੁੰਦੀ ਹੈ ਵੀਰ ਜੀ, 240 LPM pressure ਬਣਾਉਂਦੀ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਤੇਲ ਨਾਲ ਚੱਲੇਗੀ।
ਇਹ ਆਇਲ ਵਾਲੀ ਹੈ ਜੀ, ਇਹ 'ਚ ਤੇਲ ਪੈਂਦਾ, ਤੇਲ ਨਾਲ ਚੱਲਦੀ ਹੈ ਜੀ। ਹਾਂਜੀ, ਬਿਜਲੀ ਨਾਲ ਚੱਲਦੀ ਹੈ ਪਰ ਤੇਲ ਨਾਲ ਇਹ ਰਮਾ ਹੁੰਦੀ ਹੈ ਜੀ, ਜਿਵੇਂ ਮਗਲੈਲ ਕਹਿ ਲਓ ਪੰਜਾਬੀ 'ਚ।
ਠੀਕ ਆ, ਮੈਂ ਸਮਝ ਗਿਆ।
ਹਾਂਜੀ ਹਾਂ, ਹਾਂਜੀ,
ਠੀਕ ਆ, ਤੇ ਇਹ 40,000 ਦੱਸੀ ਆ।
40,000 ਦੀ ਹੈ
ਵੀਰੇ, ਕੋਈ ਮੇਲੇ ਦਾ ਡਿਸਕਾਊਂਟ ਵੀ ਚੱਲ ਰਿਹਾ ਜਾਂ ਕੁਝ ਹੈਗਾ ਇਦਾਂ ਦਾ?
ਵੀਰ ਜੀ। ਦੇਖੋ, ਜਿਹੜਾ ਡਿਸਕਾਊਂਟ ਹੈ ਮੇਲੇ ਦਾ, ਪ੍ਰਾਈਸ 'ਚ ਕੋਈ ਛੋਟ ਨਹੀਂ ਹੈਗੀ।
ਜੀ।
ਇਹਦੇ ਨਾਲ ਅਸੀਂ ਡੇਲੀ ਹਾਈਜੀਨ ਕਿੱਟ ਨਾਲ ਇੱਕ ਫ੍ਰੀ ਦਿੰਨੇ ਆ ਜੀ, ਜਿਹਦੇ ਵਿੱਚ ਚੁਆਈ ਵਾਲਾ ਸਮਾਨ ਹੁੰਦਾ, ਚੁਆਈ ਤੋਂ ਬਾਅਦ ਲਾਉਣ ਵਾਲਾ ਸਮਾਨ ਹੁੰਦਾ ਜੀ, ਜਿਹੜਾ ਪਸ਼ੂ ਦਾ ਰੱਖ ਰਖਾਵ ਕਰਨ ਵਾਲੀਆਂ ਚੀਜ਼ਾਂ ਨੇ ਜੀ, ਉਹ ਨਾਲ ਫ੍ਰੀ ਨੇ ਜੀ।
ਅੱਛਾ ਜੀ, ਹਾਂ ਹਾਂ ਹਾਂ,
ਮੁੱਲ ਮਸ਼ੀਨ ਦਾ ਇਹੀ ਹੈ।
ਰੱਖ ਰਖਾਵ ਵਾਲੇ ਮੁੱਲ ਇਹੀ ਰਹਿੰਦਾ ਆ।
ਹਾਂਜੀ ਹਾਂਜੀ,
ਠੀਕ ਆ, ਤੁਸੀਂ ਹੋਮ ਡਿਲੀਵਰੀ ਦੇ ਦਿੰਦੇ ਆ?
ਦੇ ਦਿੰਦੇ ਆ ਵੀਰ ਜੀ। ਉਹ ਮੌਕੇ ਤੇ ਤੁਸੀਂ ਸਾਨੂੰ ਆਪਣੀ ਲੋਕੇਸ਼ਨ ਭੇਜੋਗੇ ਪਿੰਡ ਦੀ, ਪੰਜਾਬ ਹਰਿਆਣਾ ਹੀ ਕਰਦੇ ਹਾਂ ਜੀ ਅਸੀਂ ਵੀਰ ਜੀ, ਉੱਥੇ ਹੀ ਕੰਮ ਕਰਦੇ ਹਾਂ ਜਿੱਥੇ ਅਸੀਂ ਸਰਵਿਸ ਦੇ ਸਕਦੇ ਹਾਂ ਜੀ।
ਠੀਕ ਆ, ਪੰਜਾਬ ਹਰਿਆਣਾ ਦੇ ਦਿਓਗੇ? ਦੋਨੇ ਪਾਸੇ ਦੇ ਦਿਓਗੇ? ਠੀਕ ਆ, ਤੁਸੀਂ ਕੰਮ ਕਰਦੇ ਹੋ ਵੈਸੇ ਨਾਭੇ ਤੋਂ?
ਅਸੀਂ ਬੇਸਿਕਲੀ ਨਾਭੇ ਤੋਂ ਆ ਜੀ, ਸਾਡਾ ਦੂਜਾ ਦਫ਼ਤਰ ਹੈਗਾ ਲੁਧਿਆਣੇ।
ਠੀਕ ਆ, ਠੀਕ ਆ, ਆਜੋ ਦਿਖਾ ਦਿਓ ਮਾੜਾ ਜਿਹਾ ਜੀ।
ਸਾਡੇ ਸਿਰਫ ਦੋ ਹੀ ਮਾਡਲ ਆਉਂਦੇ ਨੇ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਵੀ ਅਸੀਂ ਤੀਜੀ ਪੀੜ੍ਹੀ ਆ ਜੀ ਕੰਮ ਕਰਦੇ, ਤੇ ਅਸੀਂ ਆਪ ਵੀ ਡੇਅਰੀ ਫਾਰਮਰ ਆ ਜੀ।
ਹਾਂ, ਅੱਛਾ ਜੀ,
ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਫਾਰਮ ਹੈ ਜੀ, ਜਗਮੋਹਨ ਡੇਅਰੀ ਫਾਰਮ, ਅੱਜ ਵੀ ਚੱਲਦਾ ਜੀ।
ਅੱਛਾ ਜੀ, ਠੀਕ ਆ ਜੀ।
ਫਿਰ ਇਸ ਤੋਂ ਸਸਤੀਆਂ ਜਿਹੜੀਆਂ ਮਸ਼ੀਨਾਂ ਮਾਰਕੀਟ 'ਚ ਨੇ ਜੀ, ਉਹ ਸਿਰਫ ਇੱਕ ਡਰਾਮੇਬਾਜ਼ੀ ਹੈ।
ਹਾਂ ਹਾਂ
ਉਹ ਨਾ ਤਾਂ ਥਣ ਪੂਰੇ ਚੋਂਦੀਆਂ ਨੇ ਜੀ, ਵਿੱਚੋਂ ਬੰਦਾ ਖਿੱਚਦਾ ਹੀ ਰਹਿ ਜਾਂਦਾ ਬਹਿ ਬਹਿ ਕੇ।
ਹਾਂ, ਹਾਂ,
ਜਿਹੜੀ ਆਪਣੀ ਮਸ਼ੀਨ ਹੈ ਜੀ, ਇਹ ਸਿਰਫ ਮਸ਼ੀਨ ਨੇ ਕੰਮ ਕਰਨਾ, ਤੁਸੀਂ ਕੁਛ ਨਹੀਂ ਕਰਨਾ ਜੀ। ਤੁਸੀਂ ਸਿਰਫ ਮਸ਼ੀਨ ਨੂੰ ਲਾਉਣਾ ਤੇ ਉਤਾਰਨਾ ਹੈ ਜੀ।
ਠੀਕ ਆ, ਠੀਕ ਆ। ਤੇ ਦੂਸਰਾ ਮਾਡਲ ਕਿਹੜਾ ਤੁਹਾਡਾ?
ਇਹ 35,000 ਦਾ ਮਾਡਲ ਹੈ ਜੀ, ਜਿਨ੍ਹਾਂ ਕੋਲ ਥੋੜੇ ਡੰਗਰ ਨੇ ਜਾਂ ਇਕੱਲੀਆਂ ਗਾਵਾਂ ਚੋਣੀਆਂ ਨੇ ਜੀ, ਇਹ 35,000 ਦਾ ਮਾਡਲ ਹੈ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਇਕੱਲੀ ਗਾਂ ਲਈ
ਇਹ ਕੱਲੀ ਗਾਂ ਲਈ ਆ? ਠੀਕ ਆ, ਇਹ 35,000 ਦਾ ਮਾਡਲ ਹੈ, ਪਰ ਜਿਨ੍ਹਾਂ ਨੇ ਮੱਝਾਂ ਲਈ ਵੀ ਲੈਣਾ ਫਿਰ ਉਹ ਪ੍ਰੀਮੀਅਮ ਮਾਡਲ ਲੈਣ 40,000 ਵਾਲਾ
ਉਹ 40,000 ਦਾ। ਬਿਲਕੁਲ। ਸਾਡੇ 3 ਨੰਬਰ ਨੇ ਜੀ, ਇਹ ਅਸੀਂ ਸਾਂਝਾ ਪਰਿਵਾਰ ਕੰਮ ਕਰਦੇ ਹਾਂ ਜੀ।
ਜੀ। ਦਿਖਾ ਦਿਓ ਯਾਰ ਲਾਗੇ। ਠੀਕ ਹੈ ਜੀ।
ਇਹ ਮੇਰੇ ਚਾਚਾ ਜੀ ਦਾ ਜੀ।
ਅੱਛਾ ਜੀ।
98147 77276।
ਜੀ।
ਇਹ ਮੇਰਾ ਜੀ 8427250006।
ਜੀ। ਠੀਕ ਹੈ ਜੀ।
ਉਹ ਤੀਜਾ ਜੀ ਮੇਰੇ ਫਾਦਰ ਸਾਹਿਬ ਦਾ ਜੀ, 9814044297।
ਠੀਕ ਹੈ ਜੀ।
ਤੇ ਮੇਰਾ ਛੋਟਾ ਭਰਾ ਵੀ ਕਰਦਾ ਜੀ ਸਾਡੇ ਨਾਲ ਕੰਮ, ਹੁਣ ਉਹਨੇ ਵੀ ਜੁਆਇਨ ਕਰ ਲਿਆ।
ਬਹੁਤ ਵਧੀਆ ਜੀ। ਜੀ ਜੀ। ਓਕੇ ਜੀ।
ਉਹਦਾ ਨੰਬਰ ਹੈ 8544900123।
ਠੀਕ ਆ।
ਤੁਸੀਂ ਚਾਰ ਨੰਬਰ ਨੇ, ਜਿਹੜੇ ਮਰਜ਼ੀ ਦੇ ਕਰ।
ਸਾਡੀ ਇੱਕ।
ਦੇਖੋ, ਅਸੀਂ ਐਕਸਪੋਰਟਰ ਵੀ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਸਾਊਥ ਅਫਰੀਕਾ ਵੀ ਜਾਂਦਾ ਜੀ, ਮਲੇਸ਼ੀਆ ਵੀ ਜਾਂਦਾ ਜੀ।
ਅੱਛਾ ਜੀ, ਵੈਰੀ ਗੁੱਡ। ਅੱਛਾ ਜੀ, ਠੀਕ ਹੈ ਜੀ।
ਬਟ ਅਸੀਂ ਪਹਿਲਾਂ ਕਹਿ ਕੇ ਵੇਚਦੇ ਹਾਂ ਵੀ ਉਸ ਕੰਟਰੀ 'ਚ ਸਾਡੇ ਡੀਲਰ ਸਪੋਰਟ ਦੇਣਗੇ, ਅਸੀਂ ਨਹੀਂ ਦੇਵਾਂਗੇ।
ਠੀਕ ਹੈ ਜੀ।
ਅਸੀਂ ਜਿਹੜਾ ਹੁਣ ਕਰੰਟਲੀ ਕੰਮ ਕਰਦੇ ਹਾਂ, ਅਸੀਂ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਆਹ ਚਾਰ ਸਟੇਟਾਂ ਕਰਦੇ ਆ ਜੀ।
ਵੈਰੀ ਗੁੱਡ। ਠੀਕ ਹੈ। ਓਕੇ ਓਕੇ, ਚਾਰ ਸਟੇਟਾਂ ਹੈਗਾ।
ਸਿਰਫ ਤਾਂ ਕਰਦੇ ਹਾਂ ਵੀ ਅਸੀਂ ਉੱਥੇ ਸਰਵਿਸ ਦੇ ਸਕਦੇ।
ਵਧੀਆ ਜੀ, thank you ਵੀਰੇ, thank you ਜੀ।
Thank you so much ਵੀਰੇ।
ਮੈਂ ਬਾਈ ਜੀ ਅੱਗੇ ਵੈਂਸਨ ਕੰਪਨੀ ਕੋ ਆਏ ਆ, ਹੁਣ ਤੁਸੀਂ ਕੰਪੇਅਰ ਕਰਨੀ ਆ ਇਹ ਚੀਜ਼ਾਂ, ਆਪਾਂ ਤਾਂ ਕਰਕੇ ਵੀਡੀਓ ਬਣਾਉਂਦੇ ਆ। ਵੈਂਸਨ ਵਾਲੇ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ ਬੋਲ।
ਬਾਈ ਸਤਿ ਸ਼੍ਰੀ ਅਕਾਲ, PR Punjabi ਸਮੁੱਚੀ ਟੀਮ ਨੂੰ ਜੀ ਆਇਆਂ ਨੂੰ PAU ਮੇਲੇ ਤੇ ਪਹੁੰਚਣ ਦਾ।
Thank you ਬਾਈ।
ਇਹ ਸਰ ਆਪਣਾ ਮੋਬਾਈਲ ਮਸ਼ੀਨ ਕਹਿ ਦਿੰਦੇ ਆ ਜਿਹਨੂੰ ਆਪਾਂ, ਹਾਂਜੀ, ਟਰੋਲੀ ਵਾਲੀ।
ਹਾਂ ਜੀ ਜੀ, ਹਾਂ ਜੀ ਜੀ,
1 HP power ਆ ਮੋਟਰ ਦੀ, ਪੰਪ ਦੀ 220 LPM ਦਾ ਪੰਪ ਆ ਜੀ।
ਹਾਂ ਜੀ, ਹਾਂ,
ਇਹ ਉਸ ਤੋਂ ਅੱਗੇ ਬਕਟ ਆ ਗਿਆ 27 ਲੀਟਰ ਦਾ ਸਟੇਨਲੈਸ ਸਟੀਲ ਦਾ, 304 ਗ੍ਰੇਡ ਚ ਬਕਟ ਆ ਜਾਂਦਾ।
ਅੱਛਾ ਜੀ ਜੀ।
ਠੀਕ ਹੈ ਜੀ। ਪਹਿਲਾਂ ਸਾਡੇ ਹਾਈਡ੍ਰੋਲਿਕ ਪਲਸੇਟਰ ਆਉਂਦੇ ਸੀਗੇ, ਹੁਣ ਉਹ ਡਰਾਈ ਆ ਗਿਆ ਕਿ ਕਸਟਮਰ ਦੀ ਸ਼ਿਕਾਇਤ ਸੀ ਵੀ ਕਈ ਵਾਰੀ ਆਇਲ ਲੀਕੇਜ ਹੋ ਜਾਂਦਾ, ਤਾਂ ਅਸੀਂ ਡਾਇਫਰਾਮ ਵਾਲਾ ਇਹ ਡਰਾਈ ਪਲਸੇਟਰ ਕਰਤਾ।
ਹੂੰ, ਅੱਛਾ ਜੀ, ਆਹ ਵਾਲਾ।
ਵਧੀਆ ਰਿਜ਼ਲਟ ਆ, ਹਾਂਜੀ ਹਾਂਜੀ, ਬਹੁਤ ਵਧੀਆ ਇਹਦਾ ਹੈ।
ਅੱਛਾ ਜੀ ਜੀ
ਠੀਕ ਹੈ। ਤੇ ਸੇਮ ਬਕਟ ਕਪੈਸਿਟੀ ਹੈ 27 ਲੀਟਰ ਦੀ।
ਜੀ,
ਤੇ ਇਹ ਤੇ ਆਪਾਂ ਐਕਸਟੈਂਸ਼ਨ ਹੈ, ਇੱਕ ਬਕਟ ਜਿਵੇਂ ਹੈਗਾ ਐਟ ਏ ਟਾਈਮ ਇਹਨੂੰ ਡਬਲ ਬਕਟ ਕਰਕੇ ਦੋ ਐਨੀਮਲ ਦੀ ਆਪਾਂ ਮਿਲਕਿੰਗ ਐਟ ਏ ਟਾਈਮ ਇੱਕ ਬੰਦਾ ਇੱਥੇ ਕਰ ਸਕਦਾ।
ਕਰ ਸਕਦਾ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ
ਠੀਕ ਆ, ਦੋ ਐਨੀਮਲ ਦੀ ਮਿਲਕਿੰਗ ਹੁੰਦੀ ਆ ਐਟ the time, ਤੇ ਮਸ਼ੀਨ ਤੁਹਾਡੀ ਇਹ ਹੈਵੀ ਡਿਊਟੀ ਮਸ਼ੀਨ ਆ, ਤੁਸੀਂ ਦੇਖ ਸਕਦੇ ਆ।
ਜੀ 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 ਹਾਂਜੀ। ਹਾਂ, ਸਟੇਨਲੈਸ ਸਟੀਲ ਦੇ ਸ਼ੈਲ ਆ ਇਹ। ਠੀਕ ਹੈ ਜੀ।
ਅੱਛਾ ਜੀ,
ਲਾਈਨਰ ਵੈਂਸਨ ਦਾ ਆਪਣਾ ਖੁਦ ਤਿਆਰ ਹੁੰਦਾ, ਬਾਹਰੋਂ ਕੰਪਨੀ ਇੰਪੋਰਟਡ ਤਿਆਰ ਹੁੰਦਾ ਜੀ।
ਇਹਦਾ ਤੁਸੀਂ ਫਿਰ ਨਾਲ ਇੱਕ ਐਕਸਟਰਾ ਦਓਗੇ ਜੇ ਦੋ ਦੀ ਕਰਨੀ ਆ, ਇੱਕ ਐਟ ਦਾ ਸਪੋਟ।
ਹਾਂ, ਜਿਵੇਂ ਦੋ ਬਕਟ ਲੈਣੇ ਤਾਂ ਹਾਂਜੀ ਇਹਦੇ ਨਾਲ ਦੇ ਸੇਮ ਕਲਸਟਰ ਡਬਲ ਬਕਟ ਹੋਊਗਾ ਜੀ। ਐਟ ਏ ਟਾਈਮ ਇੱਕ ਬੰਦਾ ਦੋ ਗਾਵਾਂ ਦੀ ਮਿਲਕਿੰਗ ਕਰ ਸਕਦਾ। ਇਹ ਇੱਕ ਕਲਸਟਰ ਇੱਕ ਐਨੀਮਲ ਲਈ ਆ, ਇਹਦੇ ਨਾਲ ਦਾ ਇੱਕ ਬਕਟ ਹੋਰ ਲਾ ਕੇ ਆਪਾਂ ਡਬਲ ਇਹਨੂੰ ਕਰ ਸਕਦੇ ਆ।
ਠੀਕ ਆ ਠੀਕ ਆ
ਤੇ ਉਹ ਐਟ ਏ ਟਾਈਮ ਆਪਾਂ ਦੋ ਬਕਟ ਦੀ, ਜਿਵੇਂ 15-20 ਐਨੀਮਲ ਆ, ਉਹਨਾਂ ਲਈ ਦੋ ਬਕਟ ਆ, ਜਿਹੜੀ ਮਸ਼ੀਨ ਆ ਉਹ ਸਫੀਸ਼ੀਐਂਟ ਰਹਿੰਦੀ ਹੈ।
ਠੀਕ ਆ। ਮੈਨੂੰ ਇਹ ਦੱਸੋ, ਇਹ ਕੱਲੀਆਂ ਗਾਵਾਂ ਲਈ ਆ ਜਾਂ ਮੱਝਾਂ ਲਈ ਵੀ ਆ?
ਹਾਂਜੀ। ਉਹਦੇ ਲਈ ਸਰ ਮੱਝਾਂ ਲਈ ਵੀ ਸੇਮ ਆ, ਕੁਛ ਜ਼ਿਆਦਾ ਨਹੀਂ ਅਸੀਂ ਤਾਮਝਾਮ ਲਾਉਂਦੇ ਵੀ ਉਹਦਾ ਰੇਟ ਵਧਾ ਦਈਏ ਵੀ ਉਹ ਕਰਨਾ।
ਜੀ
ਤੇ ਉਹਦੇ ਲਈ ਸਿਰਫ ਅਸੀਂ ਜਿਹੜਾ ਆਹ ਕਲਸਟਰ ਆ ਉਹ ਹੈਵੀ ਕਰੀਦਾ ਬਫੈਲੋ ਲਈ, ਕਿਉਂਕਿ ਉਹਦੀ ਧਾਰ ਆ ਮਿਲਕਿੰਗ ਤੇ ਹਾਰਡ ਹੁੰਦੀ ਆ।
ਜੀ, ਠੀਕ ਹੈ ਜੀ
ਠੀਕ ਹੈ। ਦੂਜਾ ਥੋੜਾ ਜਿਹਾ ਸਾਨੂੰ ਫੀਲਡ 'ਚ ਇਹ ਆਇਆ ਮੱਝਾਂ ਦੇ ਲਾਉਣ ਦਾ, ਕਿਉਂਕਿ ਮੱਝਾਂ ਆਮ ਕਈ ਘਰਾਂ 'ਚ ਹੁੰਦੀਆਂ ਵੀ ਥੋੜ੍ਹੀਆਂ ਡਰੂ ਕਿਸਮ ਦੀਆਂ ਹੁੰਦੀਆਂ, ਤੇ ਉਹ ਯੂਜ਼ ਟੂ ਹੋਣ ਨੂੰ ਟਾਈਮ ਲੈਂਦੀਆਂ ਮਸ਼ੀਨ ਤੇ।
ਜੀ ਜੀ
ਜੇ ਗਾਂ ਤਾਂ ਆਪਾਂ ਅੱਜ ਲਾਈ, 2-3 ਦਿਨਾਂ 'ਚ ਯੂਜ਼ ਟੂ ਹੋ ਜਾਂਦੀ ਆ।
ਜੀ,
2-3 ਦਿਨ ਵੀ ਮੈਂ ਬਾਹਲੇ ਕਹਦੇ, ਦੂਜੇ ਤੀਜੇ ਡੰਗ ਹੀ ਸੈੱਟ ਹੋ ਜਾਂਦੀ ਆ। ਕੋਈ ਬਾਹਲੀ ਦੇਸੀ ਗਾਂ ਕਹੀਏ, ਉਹ ਭਲਾ ਦੀ ਟਾਈਮ ਲਾਵੇ।
ਜੀ,
ਮੱਝਾਂ ਸੇਮ ਆਪਾਂ ਕਹੀਏ ਤਾਂ ਉਹ 2 ਤੋਂ 4 ਦਿਨ ਲੈ ਜਾਂਦੀਆਂ ਯੂਜ਼ ਟੂ ਹੋਣ ਨੂੰ। ਹਾਂਜੀ ਜੀ।
ਠੀਕ ਆ। ਕੀ ਕੀਮਤ ਰਹਿੰਦੀ ਹੈ ਇਹਦੀ?
ਇਹ ਸਰ 47,500 ਦਾ ਜਿਹੜਾ ਪ੍ਰਾਈਜ਼ ਆ, ਬਟ ਇੱਥੇ ਆਪਣਾ ਡਿਸਕਾਊਂਟ ਚੱਲ ਰਿਹਾ ਕੰਪਨੀ ਤੋਂ ਵਧੀਆ ਜੀ।
ਠੀਕ ਹੈ ਜੀ। ਜੀ, ਅੱਛਾ ਜੀ, ਠੀਕ ਆ।
ਹਾਂਜੀ, ਤੇ ਆਪਾਂ ਚਾਹੇ ਬੁਕਿੰਗ ਵੀ ਸਾਨੂੰ ਫੋਨ ਤੇ ਬੁਕਿੰਗ ਵੀ ਕਰਾ ਦੇਣਾ, ਤਾਂ ਵੀ ਆਪਾਂ ਨੂੰ ਸਿਰਫ ਅੱਜ 2 ਦਿਨ ਦਾ, ਜਿਵੇਂ ਮੇਲਾ 26 27 ਦਾ, ਅੱਜ 27 ਤਰੀਕ ਹੋ ਗਈ ਆ, ਤਾਂ ਅੱਜ ਵੀ ਅਗਰ ਕਿਸੇ ਫਾਰਮਰ ਨੇ ਬੁੱਕ ਕਰਾਉਣੀ ਆ ਤਾਂ 3000 ਤੋਂ 4000 ਰੁਪਈਆ ਇੱਥੇ ਡਿਸਕਾਊਂਟ ਚੱਲ ਰਹੀ ਹੈ ਜੀ।
ਕੀ ਡਿਸਕਾਊਂਟ ਦੇ ਰਹੇ ਹੋ
ਸਰ ਮੈਂ ਕਮਿਟਮੈਂਟ ਕਰਦਾ ਤੁਹਾਡੇ ਨਾਲ, ਅੱਜ 27 ਤਰੀਕ ਆ, ਆਪਾਂ ਇਹ 30 ਤਰੀਕ ਤੱਕ ਇਹਨੂੰ ਆਪਾਂ ਕੰਟੀਨਿਊ ਕਰ ਲਾਂਗੇ।
ਜੀ? ਕਰ ਲਓਗੇ ਜੀ? ਚਲੋ 30 ਤਰੀਕ ਤੱਕ ਆਫਰ ਦੇਖ ਲਓ।
ਬਿਲਕੁਲ, ਹਾਂਜੀ ਹਾਂ, ਤੁਹਾਡੇ ਤੁਸੀਂ ਕਹਿ ਰਹੇ ਆ, ਤੁਹਾਡੇ ਆਏ ਆ।
ਬਹੁਤ ਸ਼ੁਕਰੀਆ, ਬਹੁਤ ਨਹੀਂ, thank you ਬਾਈ।
ਹਾਂਜੀ ਹਾਂ, ਹਾਂਜੀ ਹਾਂ, ਤੁਸੀਂ ਆਏ ਆ, ਤੁਹਾਡੇ ਕਹਿੰਦੇ ਆਪਾਂ। ਹਾਂਜੀ
ਇਹ ਤੁਹਾਡਾ ਪ੍ਰੀਮੀਅਮ ਮਾਡਲ, ਵੱਡਾ ਮਾਡਲ ਆ।
ਹਾਂਜੀ ਹਾਂ, ਇਹ ਆਪਾਂ ਟਰਾਲੀ ਮਸ਼ੀਨ ਆ ਜਾਂਦੀ ਆ।
ਠੀਕ ਆ ਜੀ, ਟਰਾਲੀ ਮਸ਼ੀਨ ਆ।
Then ਆਪਣੀ ਆ ਗਈ ਜੀ ਫਿਕਸ ਮਸ਼ੀਨ ਆ।
ਹਾਂਜੀ
ਜਿਹੜੇ ਫਾਰਮਰ ਸ਼ੈੱਡ 'ਚ ਕੰਮ ਕਰਦੇ ਆ, ਜਿਨ੍ਹਾਂ ਨੇ ਕਮਰਸ਼ੀਅਲ ਸ਼ੈੱਡ ਬਣਾਇਆ ਹੋਇਆ 60 40 ਦਾ ਜਾਂ 100 120 ਦਾ, ਉੱਥੇ ਕਰਨੀ ਆ, ਇਹ 1 HP fix 'ਚ ਆ ਜਾਂਦਾ।
ਜੀ, ਅੱਛਾ ਜੀ, ਹਾਂ ਜੀ,
ਠੀਕ ਹੈ ਜੀ। ਸੇਮ ਕੰਡੀਸ਼ਨ, ਇੱਕ ਹਾਰਸ ਪਾਵਰ ਦੀ ਮੋਟਰ ਆ, ਮੋਨੋ ਬਲਾਕ ਟਾਈਪ ਮੋਟਰ ਆ ਜੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਤੇ ਸਪੈਸ਼ਲ ਕੰਪਨੀ ਤੋਂ ਹੀ ਤਿਆਰ ਹੁੰਦੀ ਆ, ਵੈਂਸਨ ਲਈ ਸਪੈਸ਼ਲ ਮੋਟਰ ਤਿਆਰ ਹੁੰਦੀ ਹੈ, ਸਪੈਸ਼ਲ ਫॉर ਵੈਂਸਨ।
ਠੀਕ ਹੈ ਜੀ। ਮੇਡ ਇਨ ਇੰਡੀਆ ਆ।
ਹਾਂਜੀ, ਮੇਡ ਇਨ ਇੰਡੀਆ ਹੈ ਜੀ। ਹਾਂਜੀ।
ਓਕੇ ਜੀ, ਠੀਕ ਆ। ਇਹਦੀ ਕੀ ਕੀਮਤ ਆ ਬਾਈ ਜੀ?
ਤੇ ਪ੍ਰਾਈਸ ਸਰ ਇਹਦਾ ਸੇਮ ਹੀ ਆ, ਸੇਮ ਕੰਡੀਸ਼ਨ ਰਹੂਗੀ ਆਪਣੇ ਡਿਸਕਾਊਂਟ ਦੀ, ਤੇ ਕਿਉਂਕਿ ਇਹ ਸਟਾਰਟਅਪ ਮਾਡਲ ਆ ਜੀ ਆਪਣਾ।
ਅੱਛਾ ਜੀ,
ਇਸ ਤੋਂ ਅੱਗੇ ਸੇਮ ਲੁੱਕ ਦੇ ਵਿੱਚ 2 HP ਆ ਜਾਂਦੇ ਆ, ਫਿਰ ਇਸ ਤੋਂ ਅੱਗੇ 3 HP ਜਿਹੜਾ ਬੈਲਟ ਡਰਿਵਨ ਵਾਲਾ, ਜਿਹੜੇ ਲਾਰਜ ਫਾਰਮਰ ਆ ਵੀ ਜਿਨ੍ਹਾਂ ਨੇ 50-60 ਐਨੀਮਲ ਦੀ ਮਿਲਕਿੰਗ ਕਰਨੀ ਆ, ਉਹ ਤੋਂ 6 ਤੋਂ 8 ਬਕਟ ਆਪਾਂ ਚਲਾਣੇ ਆ, ਤਾਂ ਉਹਦੇ ਵਿੱਚ ਹੋ ਸਕਦੇ ਆ।
ਠੀਕ ਆ ਜੀ। ਅੱਛਾ ਜੀ ਜੀ, ਤੁਹਾਡੇ ਨਾਲ ਸੰਪਰਕ ਕਿਹੜੇ ਨੰਬਰ ਤੇ ਹੋ ਸਕਦਾ ਜ਼ਰੂਰ ਦੱਸ
ਸੰਪਰਕ ਨੰਬਰ ਮੈਂ ਆਪਣਾ ਬੋਲਦਾ ਜੀ, 98722 30999, 9872230999 ਜੀ।
ਬੋਲ ਦਿਓ ਬਾਈ ਜੀ।
ਤੁਸੀਂ ਇਹ 'ਤੇ ਸੰਪਰਕ ਕਰ ਲਓ, ਕਿਸੇ ਵੀ ਕੋਨੇ 'ਚ ਬੈਠੇ ਹੋ ਪੰਜਾਬ ਦੇ ਜਾਂ ਇੰਡੀਆ ਦੇ ਕਿਸੇ ਵੀ ਸੂਬੇ 'ਚੋਂ, ਤਾਂ ਤੁਹਾਨੂੰ ਜਿਹੜਾ ਉੱਥੋਂ ਦੇ ਰਿਲੇਟਡ ਬੰਦੇ ਨਾਲ ਉਹਨਾਂ ਨਾਲ ਮੇਲ ਕਰਾਉਣਾ ਉਹ ਮੇਰੀ ਜ਼ਿੰਮੇਵਾਰੀ ਆ। ਉੱਥੋਂ ਦਾ ਲੋਕਲ, ਚਾਹੇ ਕਹਿ ਲਈਏ ਲੁਧਿਆਣੇ ਦਾ ਜਾਂ ਚੰਡੀਗੜ੍ਹ ਦਾ ਕੋਈ ਬੰਦਾ, ਉੱਥੋਂ ਦਾ ਸਾਡਾ ਜਿਹੜਾ ਰੀਜਨਲ ਦੇਖਦਾ ਬੰਦਾ ਰੀਜਨ, ਉਹਦੇ ਨਾਲ ਅਸੀਂ ਸੰਪਰਕ ਕਰਾ ਕੇ ਕੋਈ ਆਉਂਦੀ ਆ ਦਿੱਕਤ, ਤੁਸੀਂ ਮੈਨੂੰ ਬੈਕ ਕਾਲ ਕਰ ਸਕਦੇ।
ਉਹ ਤਾਂ ਨਾ ਗੱਲ ਤਾਂ ਹੋਮ ਡਿਲੀਵਰੀ ਕਰ ਦਿਓਗੇ?
ਬਿਲਕੁਲ, ਸਰਵਿਸ ਆਲਮੋਸਟ ਸਾਡੀ ਜਿਵੇਂ ਹੁਣ ਸਰਵਿਸ ਸੈਂਟਰ ਵੀ ਲਗਭਗ ਹਰੇਕ ਡਿਸਟ੍ਰਿਕਟ ਦੇ ਵਿੱਚ ਬਣੇ ਹੋਏ ਆ, ਜਿਨ੍ਹਾਂ ਨੇ ਡਿਲੀਵਰੀ ਵੀ ਮਸ਼ੀਨ ਦੀ ਹੋਮ ਹੋ ਜਾਂਦੀ ਹੈ ਜੀ।
ਡਿਲੀਵਰੀ ਹੋਮ ਕਰ ਦਿੰਦੇ ਹੋ? ਹੋ ਜਾਂਦੀ, ਠੀਕ ਹੈ।
ਹਾਂਜੀ, ਆਓ ਜਿਵੇਂ 50 ਆਲਮੋਸਟ, ਹਾਂਜੀ ਹਾਂ, 50-60 ਕਿਲੋਮੀਟਰ ਦੇ ਏਰੀਏ ਤਾਂ ਉਹ ਆਪਣਾ ਚਾਰਜ ਫ੍ਰੀ ਹੈ ਜੀ, ਕੋਈ ਮੰਨ ਕੇ ਚਲੋ ਫ੍ਰੀ ਆਫ ਡਿਲੀਵਰੀ ਇਨਕਲੂਡ ਹੋਊਗੀ ਜੀ 50-60 ਕਿਲੋਮੀਟਰ ਦੇ ਏਰੀਏ ਤੇ।
ਪੰਜਾਬ ਹਰਿਆਣਾ ਤਾਂ ਹੋ ਹੀ ਜਾਏਗੀ। ਠੀਕ ਹੈ, ਫ੍ਰੀ ਆਫ ਕਾਸਟ। ਠੀਕ ਹੈ, ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, thank you.
ਹਾਂਜੀ ਹਾਂਜੀ, ਧੰਨਵਾਦ ਜੀ, ਆਇਆਂ ਨੂੰ ਜੀ।
ਅੱਗੇ ਆਈਏ ਤਾਂ ਅੱਗੇ ਪ੍ਰੌਮਪਟ ਇਕਵਿਪਮੈਂਟਸ ਵਾਲੇ ਆ, ਤੋਂ ਇਹਨਾਂ ਨਾਲ ਬਾਈ ਜੀ ਨਾਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆ ਜਿਹੜੀ ਤੁਹਾਡੀ ਮਸ਼ੀਨ ਆ, ਇਹਦੇ ਬਾਰੇ ਜਾਣਕਾਰੀ ਦਿਓ ਜਰਾ।
ਆਪਣੀ ਇਹ ਦੁੱਧ ਚੋਣ ਵਾਲੀ ਮਸ਼ੀਨ ਹੈ, ਤੁਸੀਂ ਇਹਦੇ ਨਾਲ ਗਾਵਾਂ ਮੱਝਾਂ ਦੋਨੋਂ ਹੀ ਚੋ ਸਕਦੇ ਹੋ।
ਅੱਛਾ, ਠੀਕ ਹੈ ਜੀ।
ਇਹਦਾ ਰੇਟ ਜਿਹੜਾ ਹੈ ਸਾਡਾ 40,000 ਰੁਪਈਆ, ਪਰ ਮੇਲੇ ਦੇ ਵਿੱਚ ਅਸੀਂ ਡਿਸਕਾਊਂਟਡ ਸਿਰਫ ਅੱਜ ਦੇ ਦਿਨ ਰਹਿ ਗਿਆ 33,000 ਰੁਪਏ 'ਚ ਦੇ ਰਹੇ ਹਾਂ।
ਜੀ, ਅੱਛਾ ਜੀ।
ਤੇ ਹਾਂ, ਇਹਦੇ 'ਚ ਤੇ ਪੰਜਾਬ ਸਰਕਾਰ ਵੱਲੋਂ ਇਹਦੇ ਤੇ ਸਬਸਿਡੀ ਵੀ ਹੈ।
ਅੱਛਾ ਜੀ।
20,000 ਰੁਪਇਆ ਪੰਜਾਬ ਸਰਕਾਰ ਇਹਦੇ ਤੇ ਸਬਸਿਡੀ ਦੇ ਰਹੀ ਹੈ।
ਮੱਝਾਂ ਵੀ ਚੋ ਦਿੰਦੀ ਆ?
ਮੱਝਾਂ ਵੀ ਚੋ ਦਿੰਦੀ ਹੈ। ਇਹਦਾ ਜਿਹੜਾ ਪੰਪ ਹੈ ਉਹ ਵੱਡਾ ਹੈ।
ਗਾਵਾਂ ਵੀ ਚੋ। ਅੱਛਾ ਜੀ।
ਨਾਰਮਲ ਮਾਰਕੀਟ ਦੇ ਵਿੱਚ ਤੁਹਾਨੂੰ ਐਡਾ ਵੱਡਾ ਪੰਪ ਸਿੰਗਲ can ਨਾਲ ਘੱਟ ਮਿਲਦਾ।
ਦਿਖਾਇਓ ਜੀ। ਅੱਛਾ ਜੀ।
ਇਹ ਪੰਪ ਦੀ ਕਪੈਸਿਟੀ 2 can ਇਕੱਠੇ ਚਲਾਉਣ ਦੀ ਹੈ। ਇਹ ਮੱਝਾਂ ਵੀ ਚੋ ਦਿੰਦੀ ਹੈ। ਆਲਰੇਡੀ ਸਾਡੇ ਦੂਜੀਆਂ ਸਟੇਟਾਂ ਵਿੱਚ, ਪੰਜਾਬ ਵਿੱਚ ਕਈ ਲੋਕੀ ਇਹਦੀਆਂ ਮੱਝਾਂ ਵੀ ਚੋ ਰਹੇ ਆ।
ਬਾਈ ਜੀ, ਇਹ ਜਿੱਦਾਂ ਤੁਸੀਂ ਦੱਸਿਆ, ਇਹਦੀ ਢੋਲੀ ਕਿੰਨੇ ਕੁ ਲੀਟਰ ਦੀ ਹੈ ਲਾਈ ਹੋਈ ਤੁਸੀਂ?
ਇਹ ਇਹਦੀ ਢੋਲੀ 25 ਲੀਟਰ ਦੀ ਹੈ।
ਠੀਕ ਹੈ ਜੀ।
304 SS steel ਹੈ, ਜਿਹੜਾ ਫੂਡ ਗ੍ਰੇਡ ਹੈ। ਸਾਰਾ ਪ੍ਰੋਡਕਟ ਉਹਦੇ ਵਿੱਚ ਹੀ ਬੰਦ ਹੈ। ਤੇ ਆਪਣੀ ਗੁਜਰਾਤ ਬੇਸ ਕੰਪਨੀ ਹੈ।
ਅੱਛਾ ਜੀ।
ਇਸ ਤੋਂ ਇਲਾਵਾ ਆਪਣੀਆਂ ਆ ਥੋਇੰਗ ਮਸ਼ੀਨ, ਕੈਮਰੇ ਵਾਲੀ ਗਨ, ਪ੍ਰੈਗਨੈਂਸੀ ਚੈੱਕ ਕਰਨ ਵਾਲੀਆਂ ਕਿੱਟਾਂ ਆ ਪਈਆਂ ਹੋਣਗੀਆਂ ਜਿਵੇਂ ਇਹਦੇ ਤੁਸੀਂ ਆਪਦੇ ਕਿਸੇ ਵੀ ਪਸ਼ੂ ਦਾ ਜਿਹੜਾ ਦੁੱਧ ਹੈ, ਉਹ ਸੌਰੀ ਪ੍ਰੈਗਨੈਂਸੀ ਹੈ, 28 ਦਿਨਾਂ ਬਾਅਦ ਤੁਸੀਂ ਚੈੱਕ ਕਰ ਸਕਦੇ AI ਕਰਨ ਤੋਂ।
ਓਕੇ। ਠੀਕ ਹੈ ਜੀ।
ਤੇ ਜਾਂ ਜਿਹੜਾ ਫਾਰਮਰ ਦਾ ਵੇਸਟੇਜ ਹੁੰਦੀ, ਉਹਨੂੰ ਪਤਾ ਹੀ ਲੱਗਦਾ 2-3 ਮਹੀਨੇ ਤੱਕ ਵੀ ਸਾਡਾ ਮੇਰਾ ਪਸ਼ੂ ਗੱਭਣ ਹੈ ਕਿ ਨਹੀਂ।
ਠੀਕ।
ਉਸ ਹਿਸਾਬ ਨਾਲ ਜੇ ਪਤਾ ਲੱਗ ਜਾਂਦਾ, ਉਹ ਟਾਈਮ ਨਾਲ ਉਹਦੀ ਸੇਵਾ ਕਰ ਸਕਦਾ, ਨਹੀਂ ਤੇ ਦੁਬਾਰਾ AI ਕਰਾਉਣ ਦਾ ਅੱਗੇ ਪ੍ਰੋਸੀਜਰ ਕਰ ਸਕਦਾ ਤੇ ਉਹਨੂੰ ਬੈਨੀਫਿਟ।
ਅੱਛਾ, ਇੱਕ ਮੈਨੂੰ ਦੱਸ ਦੇਣਾ, ਜਿਹੜੀ ਇਹ ਤੁਹਾਡਾ ਪਸ਼ੂਆਂ ਨੂੰ ਤੁਸੀਂ ਕਹਿੰਦੇ ਆ ਵੀ ਮੱਝਾਂ ਗਾਵਾਂ ਦੋਨਾਂ ਤੇ ਕੰਮ ਕਰਦੀ ਆ, ਇੱਕ ਟਾਈਮ ਤੇ ਆਪਾਂ ਇੱਕੋ ਹੀ ਪਸ਼ੂ ਚੋ ਸਕਦੇ ਹਾਂ?
ਹਾਂਜੀ। ਇੱਕ ਟਾਈਮ ਤੇ ਇਹਦੇ ਤੇ ਇੱਕੋ ਹੀ ਚੋ ਸਕਦੇ ਹਾਂ, ਪਰ ਇਹਦੀ ਕਪੈਸਿਟੀ ਦੋ ਵਾਲੀ ਹੈ। ਕੱਲ ਨੂੰ ਤੁਸੀਂ ਇੱਕ ਇਹ ਕੈਨ ਵਾਲਾ ਪੂਰਾ ਸਿਸਟਮ ਅਲੱਗ ਖਰੀਦ ਕੇ ਇੱਥੇ ਪਾਈਪ ਲਗਾ ਕੇ ਦੂਜਾ ਸਿਸਟਮ ਵੀ ਚਲਾ ਸਕਦੇ ਹੋ।
ਓਕੇ, ਠੀਕ ਆ। ਦੋ ਪਾਈਪ ਇੱਥੇ ਲੱਗ, ਦੂਸਰੀ ਲੱਗ ਸਕਦੀ ਆ ਤੇ ਦੋ ਪਸ਼ੂ ਆਪਾਂ ਚੋ ਸਕਦੇ ਆ, ਇਕੱਠੇ ਚੋ ਸਕਦੇ ਆ।
ਇਕੱਠੇ ਚੋ ਸਕਦੇ ਹੋ।
ਉਹ ਮਸ਼ੀਨ ਵੀ ਸੇਮ ਹੀ ਹੈ ਜੀ?
ਸੇਮ ਹੈ, ਮਸ਼ੀਨ ਸੇਮ ਹੈ, ਇੱਕੋ ਹੀ ਮਸ਼ੀਨ ਹੈ।
ਇੱਕੋ ਹੀ ਮਸ਼ੀਨ ਹੈ ਤੁਹਾਡੀ? ਠੀਕ ਆ। ਤੁਸੀਂ ਮੇਲੇ ਤੇ ਦੇ ਰਹੇ ਆ ਡਿਸਕਾਊਂਟ?
ਇਹ ਸਿਰਫ ਮੇਲੇ ਦਾ ਡਿਸਕਾਊਂਟ ਹੈ। ਮੇਲੇ ਤੋਂ ਬਾਅਦ ਇਹਦਾ ਰੇਟ ਫੇਰ ਉਹੀ 40,000 ਰੁਪਏ ਹੋ ਜਾਏਗਾ।
40,000 ਹੋ ਜਾਣਾ। ਡਿਲੀਵਰੀ ਦੇ ਦਿਓਗੇ?
ਹੋਮ ਡਿਲੀਵਰੀ ਦਾ ਚਾਰਜ ਐਕਸਟਰਾ, ਡਿਲੀਵਰੀ ਹੋ ਜਾਏਗੀ।
ਡਿਲੀਵਰੀ ਹੋ ਜਾਏਗੀ।
ਹੋ ਜਾਏਗੀ।
ਤੇ ਜਿਹੜੀ ਸਬਸਿਡੀ ਦੀ ਤੁਸੀਂ ਗੱਲ ਕਰ ਰਹੇ ਸੀਗੇ, ਉਹ ਕਿੰਨੀ ਮਿਲ ਜਾਂਦੀ ਗਵਰਨਮੈਂਟ ਤੋਂ?
ਹਾਂਜੀ, ਉਹ 20,000 ਰੁਪਇਆ ਮਿਲ ਜਾਂਦੀ। ਉਹਦੇ ਲਈ ਪੰਜਾਬ ਡੇਅਰੀ ਡਿਵੈਲਪਮੈਂਟ ਬੋਰਡ ਦਾ ਕੋਰਸ ਕੀਤਾ ਹੋਣਾ ਜ਼ਰੂਰੀ ਹੈ ਫਾਰਮਰ ਦਾ। ਅਗਰ ਉਹਨੇ ਉਹ ਕੋਰਸ ਕੀਤਾ ਹੋਇਆ ਤੇ 2 ਹਫ਼ਤੇ ਦਾ ਹੁੰਦਾ ਉਹ, ਅਗਰ ਉਹਨੇ ਉਹ ਕੋਰਸ ਕੀਤਾ ਤੇ ਉਹ 20,000 ਰੁਪਇਆ ਸਬਸਿਡੀ ਲੈਣ ਲਈ ਐਲੀਜੀਬਲ ਹੈ ਕਸਟਮਰ।
ਠੀਕ ਹੈ ਜੀ। ਤੇ ਉਹਨੇ ਉਹ ਕੋਰਸ ਕੀਤਾ ਹੋਵੇ, 20,000 ਦੀ ਸਬਸਿਡੀ ਉਹ ਮਿਲ ਗਈ, ਤਾਂ ਮੰਨ ਲਓ ਵੀ ਇਹ 20,000 ਦੀ ਤੁਹਾਡੀ 40,000 ਤੋਂ ਸਿੱਧੀ ਇਹਦੀ 20,000 ਕੀਮਤ ਰਹਿ ਗਈ,
ਪੰਜਾਬ ਸਰਕਾਰ ਦੇ ਰਹੀ ਹੈ ਉਹਨੂੰ। 20 ਰਹਿ ਗਈ ਤੇ 7,000 ਕੰਪਨੀ ਵੱਲੋਂ ਡਿਸਕਾਊਂਟ ਹੈ, ਜਿਵੇਂ ਅੱਜ ਸਿਰਫ 13,000 ਰੁਪਏ ਦੀ ਬੰਦੇ ਨੂੰ ਮਸ਼ੀਨ ਪੈ ਰਹੀ ਹੈ।
ਠੀਕ ਹੈ ਜੀ, 13,000 ਦੀ ਕੀਮਤ ਹੈ। ਠੀਕ ਆ। ਸੋ ਇਹ ਜਿਹੜੀ ਹੈਗੀ, ਤੁਹਾਡੇ ਨਾਲ ਸੰਪਰਕ ਕਿਹੜੇ ਨੰਬਰ ਤੇ ਹੋ ਸਕਦਾ ਜੀ?
ਹਾਂ, ਵੈਸੇ ਮੇਰਾ ਪਰਸਨਲ ਨੰਬਰ ਹੈਗਾ 98151 53962।
ਨੰਬਰ ਕੋਈ ਨਾ ਕੋਈ ਦੱਸ ਦਿਓ।
ਵੈਸੇ ਆ ਕੰਪਨੀ ਦੇ ਟੋਲ ਫ੍ਰੀ ਨੰਬਰ ਵੀ ਉੱਤੇ ਦਿੱਤੇ ਹੋਏ ਆ, ਇਹਨਾਂ ਤੇ ਵੀ ਕੋਈ ਵੀ ਕਿਸੇ ਵੀ ਟਾਈਮ ਕੰਟੈਕਟ ਕਰ ਸਕਦਾ।
ਅੱਛਾ ਜੀ, ਆ ਸਾਰੇ ਟੋਲ ਫ੍ਰੀ ਨੰਬਰ ਹੈ ਤੁਹਾਡੇ ਕੰਪਨੀ ਦੇ ਹੈ।
ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ ਬਾਈ ਜੀ। ਤੇ ਅੱਗੇ ਆਪਾਂ ਹੈਗੇ ਆ ਆਏ ਅਗਰਵਾਲ ਡੇਅਰੀ ਇਕਵਿਪਮੈਂਟ ਕੰਪਨੀ ਦੇ ਕੋਲ। ਹੁਣ ਇਹਨਾਂ ਦੇ ਕੋਲ ਵੀ milking machine ਆ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਆ ਜਿਹੜੀ ਤੁਹਾਡੇ ਕੋਲ ਮਸ਼ੀਨਾਂ ਨੇ, ਦੋ ਮਸ਼ੀਨਾਂ ਨੇ, ਇਹਨਾਂ ਮਸ਼ੀਨਾਂ ਬਾਰੇ ਥੋੜਾ ਜਿਹਾ ਸਾਨੂੰ ਦੱਸੋ ਵੀ ਆਹ ਮਸ਼ੀਨਾਂ ਇਹ ਕਿਹੜੀ ਕਿਹੜੀਆਂ ਨੇ?
ਹਾਂਜੀ।
ਇਹ ਇੱਕੋ ਹੀ ਮਸ਼ੀਨ ਹੈ ਜਾਂ ਡਿਫਰੈਂਟ ਥੋੜਾ?
ਹਾਂਜੀ ਸਰ, ਇਹ ਇੱਕੋ ਜਿਹੀਆਂ ਮਸ਼ੀਨਾਂ ਨੇ ਸਰ। ਪੌਣਾ HP ਦਾ ਪੰਪ ਦਿੱਤਾ ਇਹਦੇ ਵਿੱਚ, 25 ਲੀਟਰ ਦੀ ਕੈਨੀ ਆ, ਸਾਰੀ ਸਟੀਲ ਦੀ ਮਸ਼ੀਨ ਹੈ ਜੀ, ਟੋਟਲੀ ਸਟੀਲ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਨਾਰਮਲ ਦੇਖਿਆ ਹੋਏਗਾ ਲੋਹੇ ਵਾਲੀ ਬਾਡੀ ਹੁੰਦੀ ਹੈ, ਸਾਡੀ ਸਾਰੀ ਟੋਟਲੀ ਮਸ਼ੀਨ ਸਟੀਲ ਦੀ ਬਣੀ ਹੋਈ ਹੈ।
ਟੋਟਲੀ ਸਟੀਲ ਆ ਜੀ।
ਇਹਦੀ ਸਾਰੀ ਬਾਡੀ ਵੀ, ਟਰਾਲੀ ਵੀ, can ਵੀ ਸਾਰੀ।
ਅੱਛਾ ਜੀ, ਠੀਕ ਹੈ ਜੀ, ਜੀ ਠੀਕ ਹੈ ਜੀ।
ਹਾਂਜੀ।
ਇਹ ਸਾਰਾ ਟੋਟਲੀ, ਇਹਦੀ ਜਿਹੜੀ ਬਕਟ ਹੈ ਉਹ ਕਿੰਨੇ ਕੁ ਲੀਟਰ ਦੀ ਹੈ ਜੀ?
ਬਕਟ ਹੈਗੀ ਹੈ 25 ਲੀਟਰ ਦੀ।
25 ਲੀਟਰ ਦੀ ਬਕਟ ਤੁਸੀਂ ਬਣਾਈ ਹੋਈ ਆ। ਠੀਕ ਆ। ਇਹਨਾਂ ਦੋਨਾਂ ਮਸ਼ੀਨਾਂ 'ਚ ਫਰਕ ਵੀ ਹੈ ਜੀ ਕੋਈ?
ਸਰ, ਇਹਨਾਂ 'ਚ ਕੋਈ ਫਰਕ ਨਹੀਂ ਹੈ, ਇਕੁਅਲ ਹੀ ਹੈ ਸਾਰੀਆਂ ਮਸ਼ੀਨਾਂ।
ਅੱਛਾ ਜੀ, ਇਕੁਅਲ ਨੇ ਦੋਨੇ।
ਕਾਊ ਮਿਲਕਿੰਗ ਔਰ ਬਫੈਲੋ ਮਿਲਕਿੰਗ ਦੋਨਾਂ ਦੀ ਹੋ ਜਾਂਦੀ ਹੈ ਇਹਦੇ ਵਿੱਚ।
ਠੀਕ ਹੈ ਜੀ।
ਇੱਕ ਮਸ਼ੀਨ ਸਾਡੀ ਹੋਰ ਹੈਗੀ ਹੈ ਜਿਹੜੀ ਅਸੀਂ ਅੱਜ ਪ੍ਰਮੋਟ ਕੀਤੀ ਸੀ, ਕੱਲ ਸੇਲ ਹੋ ਚੁੱਕੀਆਂ ਨੇ।
ਠੀਕ ਹੈ ਜੀ।
1 HP ਦੀ ਮਸ਼ੀਨ ਔਰ 30 ਲੀਟਰ ਦਾ can, ਉਹ 30,000 ਦੀ ਮਸ਼ੀਨ।
ਇਹ ਵਾਲੀ ਜਿਹੜੀ ਮਸ਼ੀਨ ਹੈ, ਇਹ ਕਿੰਨੇ ਚ ਤੁਸੀਂ ਦਿੰਦੇ ਆ?
ਇਹ ਅਸੀਂ 25 ਚ ਦੇ ਰਹੇ ਹਾਂ ਸਰ।
25 ਚ ਦੇ ਰਹੇ ਆ। ਮੇਲੇ ਦਾ ਡਿਸਕਾਊਂਟ ਵੀ ਹੈ ਕੋਈ?
ਹਾਂਜੀ, ਮੇਰੇ ਤੇ ਡਿਸਕਾਊਂਟ ਹੈ ਸਰ। ਵੈਸੇ ਤਾਂ ਅਸੀਂ 28 ਚ ਦਿੰਦੇ ਹਾਂ।
ਠੀਕ ਹੈ ਜੀ, 3000 ਤੁਸੀਂ ਡਿਸਕਾਊਂਟ ਦੇ ਰਹੇ ਆ।
ਹਾਂਜੀ।
ਠੀਕ ਆ। ਮੈਮ, ਇਹਦੀ ਡਿਲੀਵਰੀ, ਹੋਮ ਡਿਲੀਵਰੀ ਹੋ ਜਾਂਦੀ ਪੰਜਾਬ 'ਚ ਜਾਂ ਹਰਿਆਣੇ 'ਚ?
ਸਰ, ਅਸੀਂ ਡਿਲੀਵਰੀ ਤਾਂ ਦੇਖੋ ਸਾਡੇ ਰਾਊਂਡ ਹੁੰਦੀ ਆ, ਭੇਜ ਦਿੰਦੇ ਹੁੰਦੇ ਆ, ਬਾਕੀ ਕਸਟਮਰ ਆਪਣੇ ਆਪ ਵੀ ਲੈ ਜਾਂਦਾ, ਬਾਈ ਬੱਸ ਵੀ ਸਾਡੀ ਡਿਲੀਵਰੀ ਹੋ ਜਾਂਦੀ ਹੈ।
ਬਹੁਤ ਸਾਰੇ ਫਾਰਮਰ ਆ ਜਿਹੜੇ ਦੂਰ ਬੈਠੇ ਆ, ਉਹ ਫਿਰ ਕਈ ਵਾਰੀ ਨਾ ਹੋਮ ਡਿਲੀਵਰੀ ਚਾਹੁੰਦੇ ਹੁੰਦੇ ਆ।
ਹਾਂਜੀ, ਹੋ ਜਾਂਦੀ ਹੈ ਸਰ।
ਤਾਂ ਕਰਕੇ। ਠੀਕ ਆ। ਇੱਕ ਇਹਦਾ ਇਹ ਦੱਸ ਦਿਓ ਸਾਨੂੰ ਵੀ ਇਹਦੀ ਸਰਵਿਸ ਜਿਹੜੀ ਆ, ਬਾਈ ਚਾਂਸ ਕੋਈ ਸਮੱਸਿਆ ਆਉਂਦੀ ਆ?
ਸਰ, ਇਹਦੇ ਵਿੱਚ ਆਇਲ ਮੇਨਟੇਨੈਂਸ ਹੁੰਦਾ ਹੈ, ਇੱਕ ਆਇਲ ਪੈਂਦਾ ਥੋੜਾ 100 ml।
ਠੀਕ ਹੈ ਜੀ।
ਉਹੀ ਦੇਖਣਾ ਤੁਸੀਂ, ਹੋਰ ਕੋਈ ਇਹਦੀ ਸਰਵਿਸ ਨਹੀਂ ਹੈਗੀ। ਆਟੋਮੈਟਿਕਲੀ ਕਲੀਨਿੰਗ ਹੈ, ਤੁਸੀਂ ਆਪਣੇ ਆਪ ਹੀ ਕਲੀਨ ਕਰਨੀ ਹੋ।
ਠੀਕ ਹੈ ਜੀ।
ਬਾਕੀ ਹੋਰ ਕੋਈ ਐਕਸਟਰਾ ਸਰਵਿਸ ਨਹੀਂ ਹੁੰਦੀ ਇਹਨਾਂ ਦੀ।
ਸਰਵਿਸ ਕੋਈ ਐਕਸਟਰਾ ਨਹੀਂ ਹੈਗੀ?
ਹਾਂਜੀ, ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਗਾਰੰਟੀ ਦੇ ਵਿੱਚ ਹੁੰਦੀ ਹੈ ਮਸ਼ੀਨ, ਅਸੀਂ ਸਾਰਾ ਆਪਣੇ ਆਪ।
ਠੀਕ ਹੈ ਜੀ। ਕਿੰਨੇ ਸਮੇਂ ਦੀ ਗਾਰੰਟੀ ਦੇ ਦਿੰਦੇ?
ਸਾਲ ਦੀ ਗਾਰੰਟੀ ਸਰ।
ਆਹ ਦਿਖਾ ਦਿਓ ਜੀ ਇੱਕ ਇਹਨਾਂ ਦਾ। ਤੋਂ ਕਿਹੜੇ ਨੰਬਰ ਤੇ ਸੰਪਰਕ ਹੋ ਸਕਦਾ ਜੀ ਜੇ ਤੁਹਾਡੇ ਤੋਂ ਮਸ਼ੀਨ ਲੈਣੀ?
ਸਾਡੇ ਆਫਿਸ ਦੇ ਹੈਗੇ ਆ, ਕੋਈ ਵੀ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਆ ਸਾਰੇ ਨੰਬਰ ਤੁਹਾਡੇ ਆਫਿਸ ਦੇ ਨੇ ਜਿਹੜੇ ਆ ਲਿਖੇ ਹੋਏ ਆ, ਤੇ ਇਹਨਾਂ ਚੋਂ ਕਿਸੇ ਵੀ ਨੰਬਰ ਤੇ ਤੁਸੀਂ ਸੰਪਰਕ ਕਰ ਲਓ ਇਹਨਾਂ ਨਾਲ ਜੇ ਇਹਨਾਂ ਦੀ ਮਸ਼ੀਨ ਤੁਸੀਂ ਚਾਹੁੰਦੇ ਆ। ਇਹ ਦੋਨਾਂ ਲਈ ਦੱਸਿਆ ਤੁਸੀਂ, ਹਨਾ?
ਹਾਂਜੀ।
ਮੱਝਾਂ ਗਾਵਾਂ ਦੋਵਾਂ ਲਈ ਆਪਾਂ ਕਰ ਸਕਦੇ ਹਾਂ ਮਿਲਕਿੰਗ, ਦੋਨਾਂ ਦੀ ਕਰ ਸਕਦੇ ਹਾਂ।
ਦੋਨਾਂ ਦੇ ਵਰਕਿੰਗ ਕਰ ਹਾਂਜੀ ਸਰ।
ਸੋ ਬਹੁਤ ਹੀ ਸੋਹਣੀ ਮਸ਼ੀਨ ਵੈਸੇ ਬਣਾਈ ਹੋਈ ਹੈ ਜੀ, ਤੇ ਕਾਫੀ ਤੁਸੀਂ ਹੁਣ ਦੇਖ ਲਈਆਂ ਨੇ ਮਸ਼ੀਨਾਂ। ਸੋ ਬਹੁਤ ਸ਼ੁਕਰੀਆ ਜੀ, thank you ਜੀ, ਸ਼ੁਕਰੀਆ। ਮਸ਼ੀਨਾਂ ਆਪਾਂ ਕਾਫੀ ਵੇਖ ਲਈਆਂ ਨੇ ਦੋਸਤੋ। ਇਹਨਾਂ ਚੋਂ ਜਿਹੜੀ ਮਸ਼ੀਨ ਹੁਣ ਤੁਹਾਨੂੰ ਚੰਗੀ ਲੱਗਦੀ ਆ, ਇਹ ਹੁਣ ਕਿਹੜੀ ਲੱਗਦੀ ਆ, ਇਹ ਤੁਹਾਡੇ ਤੇ ਆ। ਇਹ ਇੱਕ ਕੰਪੈਰੀਜ਼ਨ ਕਰਨ ਵਾਲੀ ਵੀਡੀਓ ਆ, ਤਾਂ ਤੁਹਾਨੂੰ ਕੀ ਚੰਗਾ ਲੱਗਾ, ਕੀ ਨਹੀਂ ਲੱਗਾ, ਕਿਹਦੀ ਇਨਕੁਆਇਰੀ ਤੁਸੀਂ ਕਰਨਾ ਚਾਹੁੰਦੇ ਆ ਵੀ ਸਾਨੂੰ ਇਹਦੇ ਬਾਰੇ ਦੱਸੋ, ਇਹਦੇ ਬਾਰੇ, ਇਹ ਸਿੱਧਾ ਫੋਨ ਕਰ ਲਿਓ, ਨੰਬਰ ਸਾਰਿਆਂ ਦੇ ਦਿੱਤੇ ਹੋਏ ਆ। ਬਹੁਤ ਸ਼ੁਕਰੀਆ ਜੀ। ਆਪਾਂ ਕਰਦੇ ਆ ਫਿਰ ਅਗਲੀ ਵੀਡੀਓ 'ਚ ਗੱਲਾਂ ਬਾਤਾਂ, ਤੇ ਨੈਕਸਟ ਦੇਖਦੇ ਆ ਮੇਲੇ 'ਚ ਕੀ ਆ। ਤੇ ਇਹ ਹੋ ਗਈ ਤੁਹਾਡੀ ਦੁੱਧ ਚੋਣ ਵਾਲੀਆਂ ਮਸ਼ੀਨਾਂ ਦੀ ਵੀਡੀਓ। ਠੀਕ ਹੈ ਜੀ, ਨਵੀਂ ਵੀਡੀਓ ਨਾਲ ਮਿਲਦੇ ਆ। ਇਹ ਵੀਡੀਓ ਨੂੰ ਜਰਾ ਕਿਸਾਨ ਵੀਰਾਂ ਦੇ ਨਾਲ ਜਿਹੜਾ ਉਹ dairy farmers ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।